Mukeria ਕਿਲਾ ਰੋਡ ਅਤੇ ਰੇਲਵੇ ਸਟੇਸ਼ਨ ਦੇ ਵਿਚਕਾਰ ਝਾੜੀਆਂ ਦੇ ਵਿੱਚ ਲੱਗੀ ਭਿਆਨਕ ਅੱਗ, ਸੜ ਕੇ ਸਭ ਕੁਝ ਹੋਇਆ ਸੁਆਹ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੇਲਵੇ ਲਾਈਨ ਦੇ ਨਾਲ ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾ ਰਹੇ ਨੇ ਅਤੇ ਉਹਨਾਂ ਵੱਲੋਂ ਅੱਗ ਤੇ ਪਾਇਆ ਕਾਬੂ। ਉੱਥੇ ਹੀ ਜਦੋਂ ਅਸੀਂ ਰੇਲਵੇ ਵਿਭਾਗ ਦੇ ਕਰਮਚਾਰੀਆਂ ਵੱਲੋਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਵੀ ਟ੍ਰੇਨ ਨੂੰ ਅਸੀਂ ਪਿੱਛੇ ਰੇਲ ਗੱਡੀ ਆਉਂਦੀ ਸੀ, ਉਸ ਨੂੰ ਅੱਧਾ ਪੌਣਾ ਘੰਟਾ ਰੋਕਿਆ, ਜਦੋਂ ਅੱਗ ਤੇ ਕਾਬੂ ਪਾ ਲਿਆ ਗਿਆ ਫਿਰ ਹੀ ਟ੍ਰੇਨ ਚਾਲੂ ਕੀਤੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੇਲਵੇ ਲਾਈਨ ਦੇ ਬਿਲਕੁਲ ਨਜ਼ਦੀਕ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਕਰਮਚਾਰੀ ਆ ਉਹਨਾਂ ਵੱਲੋਂ ਅੱਗ ਬੁਝਾਈ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਦੇ ਵਿੱਚ ਇੱਕ ਹੋਰ ਵੀ ਚੀਜ਼ ਆ, ਹਰ ਸਾਲ ਇਸ ਜਗ੍ਹਾ ਤੇ ਅੱਗ ਲੱਗਦੀ ਆ, ਪਰ ਕੋਈ ਵੀ ਇੱਦਾਂ ਦਾ ਪ੍ਰਬੰਧ ਨਹੀਂ, ਜਾਂ ਤਾਂ ਝਾੜੀਆਂ ਨੂੰ ਸਾਫ਼ ਕਰਵਾਇਆ ਜਾਵੇ ਤਾਂ ਜੋ ਕੋਈ ਵੀ ਜਿੱਦਾਂ ਕਿਸੇ ਨੂੰ ਨਾ ਪਤਾ ਲੱਗੇ ਉੱਧਰੋਂ ਰੇਲ ਗੱਡੀ ਆ ਜੇ ਤੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਉੱਥੇ ਹੀ ਜੰਗਲਾਤ ਵਿਭਾਗ ਵੱਲੋਂ ਜਦੋਂ ਬੂਟੇ ਲਗਾਏ ਜਾਂਦੇ ਨੇ ਤੇ ਉਹ ਵੀ ਸਾਰੇ ਸੜ ਕੇ ਸੁਆਹ ਹੋ ਜਾਂਦੇ ਆ। ਵੱਡਾ ਸਰਕਾਰ ਨੂੰ ਵੱਡਾ ਚੂਨਾ ਲੱਗਦਾ ਆ, ਕਿਉਂਕਿ ਮਨਰੇਗਾ ਦੀ ਜਿਹੜੀ ਲੇਬਰ ਆ ਉਹਦੇ ਵੀ ਉਹਦੇ ਵੀ ਪੈਸੇ ਲੱਗਦੇ ਆ, ਤੇ ਪਰ ਹਰ ਸਾਲ ਹੀ ਇਸ ਜਗ੍ਹਾ ਤੇ ਅੱਗ ਲੱਗਦੀ ਆ ਅਤੇ ਨਾਲ ਹੀ ਬੂਟੇ ਵੀ ਨਾਲ ਲਾਉਂਦੇ ਹਨ। ਅੱਗੇ ਦੇਖਦੇ ਹਾਂ ਇਹ ਜਿਹੜੀ ਅੱਗ ਲੱਗੀ ਆ, ਇਹ ਜਿਹੜੇ ਬੂਟੇ ਲਗਾਏ ਆ ਇਹਨਾਂ ਨੂੰ ਪਾਣੀ ਪਾਉਂਦੇ ਆ ਜਾਂ ਫਿਰ ਤੋਂ ਦੁਬਾਰਾ ਉਨੀ ਲੇਬਰ ਫਿਰ ਲੱਗਦੀ ਆ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਕੀ ਕਹਿਣਾ ਚਾਹੁੰਦੇ?
ਬਈ ਸਾਨੂੰ ਕਾਲ ਆਈ ਹੈ ਜੀ ਇੱਕ ਸੌ ਬਾਰਾਂ ਤੋਂ ਕਿ ਇਹ ਅੱਗ ਲੱਗੀ ਹੋਈ ਹੈ ਜੀ, ਤੇ ਆਪਾਂ ਦਸੂਹੇ ਤੋਂ ਆਪਣਾ ਫਾਇਰ ਟੈਂਡਰ ਲੈ ਕੇ ਨਾਲ ਦੀ ਨਾਲ ਇੱਥੋਂ ਨਿਕਲ ਪਏ ਹਾਂ ਜੀ। ਹਾਂਜੀ, ਤੇ ਮੌਕੇ ਤੇ ਪਹੁੰਚ ਕੇ ਪਹਿਲਾਂ ਦੇਖਿਆ ਜੀ ਅੱਗ ਬਹੁਤ ਜ਼ਿਆਦਾ ਸੀਗੀ। ਹੁਣ ਤੁਹਾਡੇ ਸਾਹਮਣੇ ਦੇਖੋ ਅੱਗ ਤੇ ਕਾਬੂ ਪਾ ਲਿਆ ਗਿਆ ਜੀ। ਹਾਂਜੀ,
ਠੀਕ ਹੈ। ਤੇ ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਸਾਡੀਆਂ ਦੋ ਆਈਆਂ ਜੀ।
ਤੇ ਇਹ ਜਿਹੜੀ ਅੱਗ ਕਿਹੜੀ ਜਗ੍ਹਾ ਲੱਗੀ ਹੈ?
ਇਹ ਹੁਣ ਪ੍ਰੋਪਰ ਤਾਂ ਨਹੀਂ ਪਤਾ ਕਿੱਥੋਂ ਲੱਗਦੀ ਆਈ ਹੈ।
ਹਾਂ, ਹਾਂ,
ਜਦੋਂ ਅਸੀਂ ਮੌਕੇ ਤੇ ਆਏ ਹਾਂ, ਸਾਨੂੰ ਤੇ ਰੇਲਵੇ ਟਰੈਕ ਤੇ ਮਿਲੀ ਇਹ ਅੱਗ, ਤੇ ਆਪਾਂ ਸਟੇਸ਼ਨ ਦੇ ਆਗੇ ਤੇ ਆਪਾਂ ਨਾਲ ਹੀ ਆ ਕੇ ਅੱਗ ਤੇ ਕੰਟਰੋਲ ਪਾਇਆ ਹੈਗਾ ਜੀ।
ਸਟੇਸ਼ਨ ਸਟੇਸ਼ਨ ਹਾਂਜੀ, ਠੀਕ ਹੈ।
ਹਾਂਜੀ, ਟ੍ਰੇਨਾਂ ਸਰ ਹੁਣ ਗੇਟ ਤੇ ਫਿਲਹਾਲ ਅਸੀਂ ਬੰਦ ਕਰਾਈ ਹੋਈ ਹੈ ਟ੍ਰੇਨਾਂ, ਤੇ ਹੁਣ ਜਿੱਦਾਂ ਹੀ ਆਪਣਾ ਮਾੜਾ ਦਸ ਮਿੰਟ ਦਾ ਹੋ ਜੇ ਦੇਖ ਲਈਏ ਅਸੀਂ ਜੋ ਵੀ ਹੈਗਾ, ਤੇ ਜਦੋਂ ਕੰਟਰੋਲ ਹੋ ਜਾਂਦੀ ਫਿਰ ਆਪਾਂ ਚਲਾ ਦੇਣੀ ਟ੍ਰੇਨਾਂ ਵੀ ਕਹਿ ਕੇ ਇਹਨਾਂ ਨੂੰ।
ਤੇ ਇਹ ਟ੍ਰੇਨਾਂ ਚਾਲੂ ਹੋ ਗਈਆਂ ਫਿਰ ਹੁਣ? ਹਾਂਜੀ, ਓਕੇ।
ਕੀ ਕਹਿਣਾ ਚਾਹੁੰਦੇ, ਅੱਜ ਅੱਗ ਲੱਗੀ ਸੀਗੀ ਅੱਜ?
हाँ जी, ये आग लगी हुई थी, फायर
ਹੂੰ
सर्विस ने आग बुझाई।
ਅਬ ਕੰਟਰੋਲ ਹੈ?